ਉਹਨਾਂ ਨੇ ਅਹੀ ਐ ਸਿਚੋ ਸਾਹਿਬ ਨੂੰ ਸਬੰਧ ਨਾਲ ਐਸ ਕਰਕੇ ਕੀਤਾ ਮਛਲੀ ਮਾਰਕੀਟ ਜੇ 2-3 ਦਿਨ ਪਹਿਲਾਂ ਜਿਹੜੀ ਅੱਗ ਲੱਗੀ ਸੀ ਉੱਥੇ ਉਹਨਾਂ ਨੇ ਆਪਣੇ ਡਿਊਟੀ ਤੇ ਜਾਣ ਦੇ ਹੀ ਉਸ ਵੇਲੇ ਜਦੋਂ ਉਹਨਾਂ ਨੇ ਦੇਖਿਆ ਅੱਗ ਲੱਗੀ ਦੀ ਆ ਉਹਨਾਂ ਨੇ ਆਪਣੇ ਸਭ ਕੁ ਡਿਊਟੀ ਛੱਡ ਕੇ ਉਸ ਵੇਲੇ ਆਪਣੇ ਆਪ ਆਪੇ ਬਾਲਟੀਆਂ ਫੜ ਕੇ ਆਪੇ ਆ ਪਾਣੀ ਦੀਆਂ ਬਾਲਟੀਆਂ ਛੱਡ ਕੇ ਬੜੀ ਬਾਦਿ ਜਿ ਦਿਖਾਈ ਜਿਹੜੀ ਬਾਦਿ ਜਿ ਦਿਖਾਈ ਉਹ ਬੜੇ ਸਰ ਸਲਾਮ ਕਾਰਨ ਬੜੇ ਅੱਛੀ ਤਰ੍ਹਾਂ ਦਾ ਜਿਹੜੀ ਨਾ ਇਹੋ ਜਿਹਾ ਕੰਮ ਬਹੁਤ ਇਹੋ ਜਿਹਾ ਸਰ ਡਿਪਾਰਟਮੈਂਟ ਆਪਾਂ ਇੰਨੀ ਕਦੇ ਕੀਤਾ ਜਿਹੜਾ ਉਹਨਾਂ ਨੇ ਆਪਣੇ ਇੱਥੇ ਸਾਰਾ ਕੰਮ ਕੀਤਾ ਔਰ ਇਹ ਜੇ ਐਸਐਸਓ ਜਿਹੜੇ ਆ ਪਹਿਲੀ ਵਾਰ ਦੇਖਿਆ ਨੇ ਜਿਹੜੇ ਇਹੋ ਆਪਣੇ ਡਿਊਟੀ ਵੇਲੇ ਛੱਟ ਕੇ ਤੇ ਆਪਣਾ ਸਾਰਾ ਇਹੋ ਜਿਹਾ ਕੰਮ ਕੀਤਾ ਉਹਨਾਂ ਨੇ ਕਿ ਜਿਹੜੀ ਆ ਪੂਰਾ ਆਪਣੀ ਕੋਈ ਆਪਣੀ ਜਾਨ ਦੀ ਉਹ ਨਹੀਂ ਦੇਖੀ ਜਲੇਰੀ ਦਿਖਾਈ ਆਪਣੀ ਪੂਰੀ ਜਲੇਰੀ ਦਿਖਾ ਗਏ ਪੂਰਾ ਨਾਂ ਦਾ ਉਹਨਾਂ ਨੇ ਆਪਣਾ ਅੱਗ ਬੁਝਾਣ ਦੀ ਪੂਰੀ ਕੋਸ਼ਿਸ਼ ਕੀਤੀ ਮੈਂ ਰਗਵੀਰ ਸਿੰਘ ਵਪਾਰ ਮਡਲ ਚੇਅਰਮੈਨ ਗੁਰਦਾਸਪੁਰ ਅਸੀਂ ਅੱਜ ਸਨਮਾਨਿਤ ਕਰਨ ਆਏ ਆ ਐਸਐਸਓ ਸਾਹਿਬ ਨੂੰ ਐਸਐਸਓ ਸਾਹਿਬ ਸਾਡੇ ਜਿਹੜੀ ਮੱਛੀ ਮਾਰਕੀਟ ਚ ਅੱਗ ਲੱਗੀ ਸੀ ਉੱਥੇ ਜਦੋਂ ਪਹੁੰਚੇ ਉਹਨਾਂ ਨੇ ਮਤਲਬ ਆਪਣੀ ਬਹਾਦਰੀ ਦਾ ਸਬੂਤ ਦੇ ਕੇ ਸਿਲੰਡਰ ਜਿਹੜਾ ਭਰ ਅੱਗ ਲੱਗੀ ਦੀ ਸੀ ਉਹਨੂੰ ਬਾਹਰ ਕੱਢਿਆ ਤੇ ਦੁਕਾਨਾਂ ਦਾ ਨੁਕਸਾਨ ਹੋਣ ਤੋਂ ਬਚਾਇਆ ਉਸ ਕਰਕੇ ਵਪਾਰ ਮੰਡਲ ਨੇ ਫੈਸਲਾ ਕੀਤਾ ਕਿ ਵਪਾਰ ਐਸੋਸ ਤੋਂ ਆਪਣਾ ਸਨਮਾਨ ਕਰਨਾ ਸਾਡਾ ਵਪਾਰ ਮੰਡਲ ਹਰ ਵਪਾਰੀਆਂ ਦੀ ਸਮੱਸਿਆ ਨੂੰ ਹੱਲ ਕਰੇਗਾ ਹੁਣ ਵਪਾਰ ਮੰਡਲ ਦੇ ਸਾਡੇ ਪ੍ਰਧਾਨ ਸ਼ੋਕਮਾ ਜੀ ਅਤੇ ਜੀ ਲੱਗੇ ਮੇਰੇ ਨਾਲ ਖੜੇ ਨੇ ਨਾਇਰ ਸਾਹਿਬ ਨੇ ਅਸੀਂ ਵਪਾਰੀਆਂ ਦੀਆਂ ਮੁਸ਼ਕਲਾਂ ਦੀ ਹਰ ਸਮੱਸਿਆ ਦਾ ਹੱਲ ਕਰਨਾ ਪਿੱਛੇ ਦੁਕਾਨਾਂ ਨੂੰ ਅੱਗ ਲੱਗੀ ਸੱਤ ਦੁਕਾਨਾਂ ਨੂੰ ਸਾਡੇ ਵਪਾਰ ਮੰਡਲ ਐਫਰਟ ਕਰਕੇ ਬੈਲ ਸਾਹਿਬ ਨੂੰ ਮਤਲਬ ਉਹ ਸੱਤ ਦੁਕਾਨਾਂ ਨੂੰ 1-1 ਲੱਖ ਰੁਪਏ ਦੀ ਸਾਰਿਆਂ ਨੂੰ ਮਤਲਬ ਹੈਲਪ ਕਰਾਈ ਹੈ ਉਹਨਾਂ ਦੀ ਤੇ ਵਪਾਰੀ ਪਹਿਲਾ ਲੀਡਰ ਆ ਗੁਰਗ੍ਰਾਸ ਪਰਚ ਰਵਨ ਬੈਲ ਜਿਨ੍ਹਾਂ ਨੇ ਵਪਾਰੀਆਂ ਦੇ ਦੁੱਖ ਦਰਦ ਨੂੰ ਸਮਝਿਆ ਔਰ ਬੜੇ ਨੇੜੇ ਹੋ ਕੇ ਉਹਨਾਂ ਨੇ ਵਪਾਰੀਆਂ ਦੀ ਮਤਲਬ ਦੁੱਖ ਸੁੱਖ ਨੂੰ ਆਪਣੇ ਆਪਣੇ ਤੇ ਲਿਆ ਤੇ ਉਹਨਾਂ ਦੀ ਹੈਲਪ ਕਰਾਈ ਆ ਜਿੱਦਨ ਅੱਗ ਲੱਗੀ ਸੀ ਉਹ ਦੁਕਾਨਾਂ ਨੂੰ ਉਸ ਦਿਨ ਅਸੀਂ ਜਦੋਂ ਬੈਲ ਸਾਹਿਬ ਨੂੰ ਫੋਨ ਕੀਤਾ ਉਹ ਆਪਣੇ ਸਾਰੇ ਰਜੇਵੇਂ ਛੱਡ ਕੇ ਉਸੇ ਵੇਲੇ ਉੱਥੇ ਪਹੁੰਚ ਗਏ ਉਹਨਾਂ ਨੇ ਆਣ ਕੇ ਜੋ ਵਪਾਰੀਆਂ ਨੂੰ ਨੇੜੇ ਤੋਂ ਬਹੁਤ ਦਰਦ ਵੇਖਿਆ ਉਹਨਾਂ ਦਾ ਮਨ ਪਰ ਆਇਆ ਤੇ ਉਹਨਾਂ ਨੇ ਉੱਥੇ ਹੀ ਫੈਸਲਾ ਕੀਤਾ ਉਹ ਮੈਨੂੰ ਕਹਿਣ ਲੱਗੇ ਖਾਸ ਸਾਹਿਬ ਜੀ ਆਪਾਂ ਇਸ ਇਹਨਾਂ ਦੀ ਮਦਦ ਕਰਨੀ ਆ ਔਰ ਉਹਨਾਂ ਨੇ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਮੁੱਖ ਮੰਤਰੀ ਨਾਲ ਗੱਲਬਾਤ ਕਰਕੇ ਉਹ 1-1 ਲੱਖ ਰੁਪਇਆ ਜਿਹੜਾ ਮੁੱਖ ਮੰਤਰੀ ਸਾਹਿਬ ਦੇ ਮਤਲਬ ਉਹਨਾਂ ਦੇ ਪੰਚ ਚੋ ਦਵਾਇਆ ਵਾ ਉਹਦੇ ਲਈ ਆਈ ਸੀ ਵਪਾਰ ਮੰਡਲ ਦੀ ਸਾਰੀ ਟੀਮ ਵਿਸ਼ੇਸ਼ ਤੌਰ ਤੇ ਰਮਨ ਬੈਲ ਜੀ ਦਾ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦਾ ਸੀਐਮ ਭਗਵੰਤ ਮਾਨ ਜੀ ਦਾ ਦਿਲ ਤੋਂ ਧੰਨਵਾਦ ਕਰਦੇ ਆਂ ਥੈਂਕ